ਦੇਸ਼ ਵਿਦੇਸ਼ ਵਿੱਚ ਵਸਦੇ ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਵੋ, ਅੱਜ ਜਿੱਦਾਂ ਮੈਂ ਦੱਸਿਆ ਸੀ ਸੁਬਾਹ ਕਿ ਸਾਡੇ ਪਿੰਡ ਦੇ ਵਿੱਚ ਮੇਲਾ ਲੱਗਾ। ਮੇਲਾ ਵੀ ਇੱਦਾਂ ਲੱਗਾ, ਕਿਸਾਨਾਂ ਦਾ ਮੇਲਾ ਵਾ, ਇਹ ਕਿਸਾਨਾਂ ਦਾ ਪਿੰਡ ਆ, ਜੰਗਲੀ ਏਰੀਆ। ਮੇਲਾ ਇੱਦਾਂ ਜਿੱਦਾਂ ਸਾਡੇ ਵਿਸਾਖੀ ਆਉਂਦੀ ਆ ਜਾਂ ਹਾੜੀ ਜਾਂ ਸਾਉਣੀ ਆਉਂਦੀ ਆ ਨਾ, ਅਤੇ ਅਸੀਂ ਖੁਸ਼ੀਆਂ ਮਨਾਉਂਦੇ ਹਾਂ, ਇੱਦਾਂ ਹੀ ਇਹ ਜਰਮਨ ਦੇ ਗੋਰੇ ਖੁਸ਼ੀਆਂ ਮਨਾਉਂਦੇ ਆ ਵੀ ਹੁਣ ਜਿੱਦਾਂ ਕਣਕ ਦਾ ਸੀਜ਼ਨ ਖਤਮ ਹੋਇਆ, ਸਰ੍ਹੋਂ ਦਾ ਸੀਜ਼ਨ ਖਤਮ ਹੋਇਆ, ਤਿੰਨ ਚਾਰ ਜਿੱਦਾਂ ਕਹਿ ਸਕਦੇ ਹਾਂ ਕਿ ਇਹਨਾਂ ਦੀਆਂ ਫਸਲਾਂ ਵਾ ਗੋਰਿਆਂ ਦੇ ਜਿਹੜੀਆਂ ਇਹਨਾਂ ਦੀਆਂ ਹੁਣ ਵੱਢੀਆਂ ਗਈਆਂ। ਉਸ ਖੁਸ਼ੀ ਦੇ ਵਿੱਚ ਇਕੱਲਾ ਸਾਡੇ ਪਿੰਡ ਨਹੀਂ, ਪੱਚੀਆਂ ਪਿੰਡਾਂ ਦੇ ਵਿੱਚ ਜਿੱਦਾਂ ਕਹਿ ਲਓ ਕਿ ਇੱਕ ਝਾਕੀਆਂ ਕੱਢਦੇ ਆ। ਉਸ ਝਾਕੀ ਦੇ ਵਿੱਚ ਰੱਖ ਲਓ ਵੀ ਜਿੱਦਾਂ ਕਿਸਾਨਾਂ ਨੇ ਆਪਣੇ ਟਰੈਕਟਰ ਸ਼ਿੰਗਾਰੇ ਹੁੰਦੇ ਆ, ਉਹਦੇ ਵਿੱਚ ਕਣਕ ਦੇ ਛਿੱਟੇ, ਬੀਰਾਂ, ਡੰਗਰਾਂ ਦੇ ਖਾਣ ਵਾਲਾ ਸਮਾਨ, ਪੁਰਾਣੇ ਪੁਰਾਣੇ ਹਲ, ਪੰਜਾਲੀਆਂ, ਦੂਜੇ ਤੀਜੇ ਜਿਹੜੇ ਨੁਮਾਇਸ਼ਾਂ ਕਰਦੇ ਆ। ਅਤੇ ਫਿਰ ਕਹਿ ਸਕਦੇ ਤੁਸੀਂ ਕਿ ਵੱਖ ਵੱਖ ਟੀਮਾਂ ਆਉਂਦੀਆਂ ਵੱਖ ਵੱਖ ਪਿੰਡਾਂ ਤੋਂ ਅਤੇ ਉਹ ਝਾਕੀ ਨੂੰ ਅਸੀਂ ਵੇਟ ਕਰਨ ਡੇ ਹਾਂ। ਅਤੇ ਇਹ ਵੀਡੀਓ ਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਪਿੰਡ ਤੋਂ ਵੀਡੀਓ ਵੇਖਣ ਡੇ। ਆ ਜਾਓ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਸਾਡੇ ਰੈਸਟੋਰੈਂਟ ਦੇ ਆਹ ਰੈਸਟੋਰੈਂਟ ਆ ਅਤੇ ਰੌਣਕਾਂ ਲੱਗੀਆਂ। ਪਿੰਡ ਦੀ ਆਬਾਦੀ ਤਾਂ ਇੰਨੀ ਨਹੀਂ ਆ, ਪਰ ਆਹ ਤੁਹਾਨੂੰ ਦਿਖਾਉਂਦੇ ਹਾਂ ਵੀ ਆਉਣ ਵਾਲੇ ਲੋਕਾਂ ਵਾਸਤੇ welcome ਕਰਨ ਵਾਸਤੇ ਸੜਕਾਂ ਉੱਤੇ ਬਹਿ ਗਏ ਆ ਲੋਕ। ਸੜਕਾਂ ਉੱਤੇ ਬਹਿ ਕੇ ਇਹ ਸਭ ਤੋਂ ਪਹਿਲਾਂ ਤਾਂ ਰੋਟੀ ਪਾਣੀ ਖਾਧਾ ਜਾ ਰਿਹਾ, ਬੀਰਾਂ ਪੀਤੀਆਂ ਜਾ ਰਹੀਆਂ ਅਤੇ ਉਹ ਤੁਹਾਨੂੰ ਸਾਰਾ ਘੁਮਾ ਫਿਰਾ ਕੇ ਦਿਖਾਉਂਦੇ ਵੀ ਆਹ ਦੇਖੋ ਉੱਤੇ ਝੰਡੀਆਂ ਲਾਈਆਂ ਹੋਈਆਂ ਵਾ ਅਤੇ ਆਹ ਸੜਕ ਦੇ ਉੱਤੇ ਕੁਝ ਚਿਰ ਨੂੰ ਭੰਗੜੇ ਪੈਣੇ ਆ, ਗਿੱਧੇ ਪੈਣੇ ਆ, ਰੌਣਕਾਂ ਲੱਗਣੀਆਂ ਅਤੇ ਢੋਲ ਢਮੱਕਾ ਵੱਜਣਾ। ਇਹੋ ਜਿਹੀਆਂ ਚੀਜ਼ਾਂ ਅੱਗੇ ਮੇਰੇ ਭੈਣ ਭਰਾ ਜਿਹੜੇ ਨਾ ਪੰਜਾਬ ਵਾਲੇ ਵੇਖ ਕੇ ਬਹੁਤ ਖੁਸ਼ ਹੁੰਦੇ ਆ। ਆਹ ਦੇਖੋ ਤੁਸੀਂ, ਉੱਧਰ ਕੈਮਰਾ ਵੀ ਚੱਕਾਂ ਦੇ ਚੱਕ ਘੇਰਦਾ, ਕਿੱਥੋਂ ਤੱਕ ਦੁਨੀਆ ਵਾ। ਬਸ ਢੋਲ ਵੱਜਦੇ ਆਉਣੇ ਆ, ਫੁੱਲਾਂ ਦੀ ਵਰਖਾ ਹੋਣੀ ਆ ਅਤੇ ਇਹਨਾਂ ਨੇ ਜਸ਼ਨ ਮਨਾਉਣੇ ਆ। ਜ਼ਿਆਦਾਤਰ ਕਹਿ ਲਓ ਕਿ ਆਪਣੇ ਕਿਸਾਨ ਜਿੱਦਾਂ ਕਹਿ ਲਓ ਵੀ ਖੁਸ਼ੀਆਂ ਮਨਾਉਂਦੇ ਆ ਪਿੰਡ ਦੇ ਵਿੱਚ। ਅੱਜ ਸਾਰੀਆਂ ਵੀਡੀਓ ਸਾਡੇ ਪਿੰਡ ਦੀਆਂ ਹੀ ਪੈਣੀਆਂ, ਪਰ ਜਿਹੜਾ ਅੱਗੇ ਆਉਣਾ ਮੈਂ ਮੰਜ਼ਰ ਆ ਨਾ, ਉਹ ਬਹੁਤ ਵਧੀਆ। ਇਹ ਵੀਡੀਓ ਜ਼ਿਆਦਾਤਰ ਪਸੰਦ ਆਉਣੀ ਆ ਪਾਕਿਸਤਾਨ ਦੇ ਵਿੱਚ ਅਤੇ ਸਾਡੇ ਪੰਜਾਬ ਦੇ ਵਿੱਚ। ਆਹ ਤੁਸੀਂ ਵੇਖੋ ਬਾਬੇ ਪੁਰਾਣੇ ਪੁਰਾਣੇ ਜਿਹੜੇ ਐਂ ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ, ਬਾਬੇ ਮੇਲਾ ਵੀ ਵਹਿੰਦੇ ਆ। ਆਹ ਸਾਡਾ ਪੀਸਾ ਵਾ ਅਤੇ ਜਿੱਥੇ ਗਏ ਪੰਜਾਬੀ ਨਾਲ ਲੈ ਕੇ ਮਾਂ ਬੋਲੀ ਨੂੰ। ਅਤੇ ਸਿਰਫ ਆਪਾਂ ਇਸ ਪਿੰਡ ਦੇ ਵਿੱਚ ਕੁਝ ਕੁ ਪਰਿਵਾਰ ਆ, ਦੋ ਤਿੰਨ ਪਰਿਵਾਰ ਹੀ ਆ, ਅਤੇ ਇਹਨਾਂ ਗੋਰਿਆਂ ਨੂੰ ਇਹਨਾਂ ਦੇ ਖਾਣੇ ਖਵਾ ਲਈਦੇ ਆ ਅਤੇ ਇੰਨੇ ਚੰਗੇ ਇਨਸਾਨ ਆ। ਵੇਖੋ ਮਾਈਆਂ, ਬਜ਼ੁਰਗ, ਬਾਪੂ। ਸਾਨੂੰ ਜੋ ਚੀਜ਼ ਕੈਮਰੇ 'ਚ ਉੱਥੇ ਦਿਖਾ ਲਈ ਜਾਂਦੀ ਹੈ ਨਾ ਵੀ ਗੋਰੇ ਕਿੱਦਾਂ ਹਨਾ ਵਿਹਲੇ ਆ, ਨਿਕੰਮੇ ਆ ਜਾਂ ਕਿੱਦਾਂ, ਇੱਦਾਂ ਦੀ ਗੱਲ ਕੁਛ ਨਹੀਂ। ਬਹੁਤ ਮਿਹਨਤੀ, ਬਹੁਤ ਚੰਗੇ ਲੋਕ ਆ ਅਤੇ ਹੱਟੇ ਕੱਟੇ ਮੁਟਿਆਰਾਂ ਵੇਖੋ ਕਿੱਦਾਂ ਐ ਹਾਥੀ ਦੇ ਪੈਰ ਵਰਗੀਆਂ ਚੌੜੀਆਂ ਤੇ ਆ ਸਵੇਰ ਦੀਆਂ ਲੱਗੀਆਂ ਰੌਣਕਾਂ, ਬੀਰਾਂ ਪੀ ਰਹੇ ਆ, ਨਜ਼ਾਰੇ ਲੈ ਰਹੇ ਆ ਤੇ ਵੇਟ ਕਰਨ ਡੇ ਆ ਬਾਬੇ ਉਸ ਝਾਕੀ ਦੀ, ਉਸ ਫੇਰੀ ਦੀ ਜਿਹੜੀ ਇਹਨਾਂ ਰਾਹਾਂ ਥਾਣੀ ਲੰਘ ਕੇ ਜਾਣੀ ਆ। ਤੇ ਸਿਰਫ ਇੱਕ ਮੈਂ ਪੱਗ ਵਾਲਾ ਤੇ ਪੰਜਾਬੀ ਬੋਲਣ ਵਾਲਾ ਵਾ ਜਿਹੜਾ ਇਹਨਾਂ ਨੂੰ <laughs> ਜਦੋਂ ਜਾਨਾ ਆਰਡਰ ਉਡਰ ਲੈ ਕੇ ਬੜਾ ਪਸੰਦ ਕਰਦੇ ਆ। ਤੇ ਇਹਨਾਂ ਨੂੰ ਇਹ ਵੀ ਪਤਾ ਮੈਂ ਵੀਡੀਓ ਬਣਾਉਂਦਾ ਤੇ ਪੇਜਾਂ 'ਤੇ ਪਾਉਂਦਾ ਵਾਂ। ਤੇ ਇਸ ਵੀਡੀਓ ਦੇ ਰਾਹੀਂ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਰੁੱਖ ਨਾ ਬਾਬਿਓ ਕਦੇ ਵੱਢਿਓ, ਪਾਣੀ ਨਾ ਕਦੇ ਮੁਕਾ ਪਿਓ, ਹੋਂਦ ਨਾ ਕਦੇ ਖਤਮ ਕਰ ਪਿਓ। ਸਭ ਤੋਂ ਅਮੀਰ ਜਿਹੜਾ ਵਾ ਨਾ ਉਹ ਕਿਸਾਨ ਆ। ਤੇ ਆਹ ਧੀਆਂ ਪੁੱਤ ਫੈਸ਼ਨ ਵੀ ਲਾਉਂਦੇ ਆ, ਸਾਰਾ ਕੁਝ ਕਰਦੇ ਆ। ਵੇਖੋ ਇੱਕ ਬਜ਼ੁਰਗ ਗੱਡੀ ਲੈ ਕੇ ਆਇਆ। ਇਹ ਜਰਮਨ ਦੀ ਝਾਕੀ ਜਿਹੜੀ ਆ, ਪੱਚੀਆਂ ਪਿੰਡਾਂ ਦਾ ਕਾਫਲਾ ਜਿਹੜਾ ਇੱਥੇ ਆਉਣਾ ਤੇ ਇਸ ਬਾਜ਼ਾਰ ਥਾਣੀ ਲੰਘਣਾ। ਤੇ ਲੋਕ ਆਪਣੇ ਬੱਚਿਆਂ ਨੂੰ ਜਿੱਦਾਂ ਕਹਿ ਲਓ ਆਪਾਂ ਨਹੀਂ ਮੇਲਿਆਂ ਦੇ ਵਿੱਚ ਵੀ ਜਲੇਬੀਆਂ ਖਾ ਲਓ, ਸਮੋਸੇ ਖਾ ਲਓ, ਬਰਫੀ ਖਾ ਲਓ ਜਾਂ ਹੋਰ ਕੁਝ ਖਾ ਲਓ, ਇੱਦਾਂ ਇਹ ਵੀ ਇੱਥੇ ਜਿੱਦਾਂ ਹੁਣ ਉਹ ਅਗਲੇ ਬੰਨੇ ਤੁਰਕੀਆਂ ਦਾ ਕਬਾਬ ਆ, ਸਾਡੇ ਕੋਲ ਵੀ ਆਣ ਕੇ ਇਹਨਾਂ ਖਾਧਾ ਤੇ ਹੁਣ ਵੀ ਆਰਡਰ ਚੱਲਣ ਡੇ ਆ। ਬੀਰਾਂ ਵੇਖ ਕਿੱਦਾਂ ਮੁਟਿਆਰ ਆ, ਇੱਧਰ ਜਥੇਦਾਰ ਸਾਡਾ ਆਉਂਦਾ ਲੈ ਕੇ ਨੇਰੀਆਂ ਆਵੇ। ਇਹ ਆ ਜਰਮਨ ਦੇ ਨਜ਼ਾਰੇ, ਕਈ ਵਿਆਹੇ ਕਈ ਕੁਆਰੇ, ਨਹੀਂ ਸਰਕਾਰੀ ਤੇਰੇ ਕੰਮ ਨਿਆਰੇ, ਬੰਦਾ ਕਿੱਧਰ ਨੂੰ ਝਾਤੀਆਂ ਮਾਰੇ। ਤੇ ਅੱਜ ਮਿੱਤਰਾਂ ਨੇ ਮੇਲਾ ਵਿਖਾਉਣਾ ਤੁਹਾਨੂੰ ਸਾਰਾ ਘੁੰਮ ਫਿਰ ਕੇ। ਪੱਚੀ ਤੀਹ ਵੀਡੀਓ ਬਾਬੇ ਬਣਨੀਆਂ ਤੇ ਬਣਨੀਆਂ ਵੀ ਘੈਂਟ ਆ। ਇੱਧਰ ਵੇਖੋ ਕਿੱਦਾਂ ਆ ਸਾਡੇ ਵਾਲੀਆਂ ਮਾਈਆਂ ਨੂੰ ਝੱਟ ਗੈਸ ਹੋ ਜਾਂਦੀ ਖਾ ਕੇ ਦੋ ਚਾਰ ਆਲੂ ਵਾਲੇ ਪਰੌਂਠੇ, ਤੇ ਇੱਧਰ ਆ ਚੌਥੀ ਚੌਥੀ ਬੀਅਰ ਚੱਲ ਪਈ ਆ। ਤੇ ਵਰਲਡ ਆ ਵੇਖੋ ਇੰਨਾ ਹੁਣ ਪੈਸੇ ਦੇਣੇ ਆ, ਉਹ ਆਪਾਂ ਦੇਣ ਡਿਆ ਪੈਸੇ। ਤੇ ਆ ਲੈ ਮਿਹਨਤ ਕਰਨੀ ਪੈਂਦੀ, ਪੈਸੇ ਰੁੱਖਾਂ ਨੂੰ ਨਹੀਂ ਲੱਗੇ। ਉੱਥੇ ਇੰਡੀਆ ਸੋਚਦੇ ਜ਼ਰੂਰ ਆ ਵੀ ਬਾਈ ਪਤਾ ਨਹੀਂ ਕਿੰਨਾ ਕੁ ਪੈਸਾ ਬਾਹਰ ਆ, ਇੱਕ ਦੇ ਨੱਬੇ ਬਣਦੇ, ਇਹ ਨੱਬਿਆਂ ਦੇ ਨਾਲ ਰੁਲਣਾ ਵੀ ਪੈਂਦਾ, ਟੈਕਸ ਵੀ ਤਾਰਨੇ ਆ, ਘਰਾਂ ਦੇ ਕਿਰਾਏ, ਬਿਜਲੀ, ਪਾਣੀ, ਦੂਜਾ ਤੀਜਾ, ਫਿਰ ਜਾ ਕੇ ਬਚਤ ਹੁੰਦੀ ਆ। ਆਹ ਦੇਖ ਸਕਦੇ ਤੁਸੀਂ ਸਮੇਂ ਦੀਆਂ ਘੜੀਆਂ ਲੰਘਦੀਆਂ ਜਾਣ ਡੀਆਂ। ਇੱਕ ਵਾਰੀ ਤੇ ਥੋੜ੍ਹਾ ਐਂ ਕੰਮ ਸ਼ਾਰਪ ਕਰਕੇ ਤੇ ਫਿਰ ਤੁਹਾਨੂੰ ਆਹ ਵੇਖੋ ਅੱਜ ਮੈਂ ਵੀ ਬੱਧਾ ਵਾ, ਮੈਂ ਕੰਮ ਕੁੰਮ ਮੈਂ ਵੀ ਕਰ ਲੈਂਦਾ। ਕਈ ਭਰਾ ਇਹ ਸੋਚਦੇ ਆ ਵੀ ਯਾਰ ਇਹ ਵਿਹਲਾ ਹੁਣੀ ਵੀਡੀਓ ਬਣਾਈ ਜਾਂਦਾ ਕੁਛ ਵੀ। ਬਾਰਾਂ ਘੰਟੇ ਕੰਮ ਕਰੀਦਾ ਵਾ, ਜਦੋਂ ਕਿਤੇ ਦੇਖਿਆ ਵੀ ਹੁਣ ਟਾਈਮ ਮਿਲ ਗਿਆ ਤੇ ਉਦੋਂ ਫਿਰ ਵੀਡੀਓ ਵੂਡੀਓ ਬਣਾ ਲਈਦੀ ਆ। ਤੇ ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਇਹਦੇ ਉੱਤੇ ਨਾ ਆਵਾਜਾਈ ਹੁਣ ਠੱਪ ਹੋਣ ਲੱਗੀ ਆ। ਇਹ ਰੋਡ ਜਿਹੜਾ ਫਰੰਕਫੁਰਟ ਨੂੰ ਜਾਂਦਾ, ਏਅਰਪੋਰਟ ਨੂੰ ਜਾਂਦਾ, ਜਾਨੀ ਹਾਈਵੇ ਨੂੰ ਲੱਗਦਾ ਵਾ। ਤੇ ਹੁਣ ਦੋਹੀਂ ਬੰਨਿਓ ਪੁਲਿਸ ਦੇ ਪ੍ਰਸ਼ਾਸਨ ਨੇ ਇਹਨੂੰ ਬੰਦ ਕਰ ਦੇਣਾ ਵਾ। ਉੱਧਰੋਂ ਤੁਸੀਂ ਦੇਖ ਸਕਦੇ ਆ ਵੀ ਇਹ ਨਹੀਂ, ਆਹ ਦੇਖੋ, ਇਹ ਨਹੀਂ ਕਿ ਆਪਣੀਆਂ ਗੱਡੀਆਂ ਆ ਗਈਆਂ ਵਿੱਚੋਂ ਦੀ ਤੇ ਕੋਈ ਸੱਟ ਪੇਟ ਲੱਗ ਜੇ ਜਾਂ ਕੋਈ ਕੋਈ ਚੱਕਰ ਪੈ ਜੇ। ਤੇ ਆਹ ਦੇਖਿਓ ਐਂਬੂਲੈਂਸ, ਇੱਥੋਂ ਦੀ ਪੁਲਿਸ, ਇੱਥੋਂ ਦੇ ਜਿੰਨੇ ਵੀ ਜਿੱਦਾਂ ਮਤਲਬ ਹੈਗੇ ਆ ਕਰਮਚਾਰੀ, ਉਹਨਾਂ ਆਪੋ ਆਪਣਾ ਰੋਲ ਨਿਭਾਉਣਾ, ਸੜਕਾਂ ਸਾਫ਼ ਕੀਤੀਆਂ ਜਾਣੀਆਂ। ਆਹ ਵੇਖੋ ਛੋਟੇ ਛੋਟੇ ਬੱਚੇ ਐਂ ਵੇਟ ਕਰ ਰਹੇ ਆ। ਇਨਸਾਨ ਇਨਸਾਨ ਦੀਆਂ ਬੋਲੀਆਂ ਵੱਖ ਆ, ਪਹਿਰਾਵਾ ਵੱਖ ਆ, ਸਾਰਾ ਕੁਝ ਜਿੱਦਾਂ ਭਾਵੇਂ ਕਹਿ ਲਓ ਵੱਖ ਆ, ਪਰ ਨਹੀਂ, ਸਿਸਟਮ ਸਾਰਿਆਂ ਦਾ ਜ਼ਿੰਦਗੀ ਜੀਣ ਨੂੰ ਕਰਦਾ। ਇਹਨਾਂ ਦੇ ਆਪਣੇ ਬੱਚੇ ਆ, ਆਪਣੀ ਪੜ੍ਹਾਈ ਲਿਖਾਈ ਆ। ਆਹ ਦੇਖੋ, ਇੱਧਰ ਰੌਣਕ ਲੱਗੀ ਗਾਰਡਨ ਦੇ ਵਿੱਚ। ਅਤੇ ਸਾਡੇ ਵਾਲੇ ਮੇਲੇ ਵਿੱਚ ਚਿੱਤਰਹਾਰ ਹੁੰਦੇ ਆ, ਸਾਡੇ ਵਾਲੇ ਮੇਲੇ ਦੇ ਵਿੱਚ ਹੈ ਨਾ ਕਈ ਕੁਛ ਆ। ਇਹਨਾਂ ਦਾ ਫਰਕ ਇਹ ਆ ਵੀ ਜਿੱਦਾਂ ਆਹ ਦੇਖੋ, ਬੜੇ ਸੋਹਣੇ ਸੁਨੱਖੇ ਤੰਦਰੁਸਤ ਲੋਕ ਆ। ਦੇਖੋ, ਅੱਗੇ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਕਹਿੰਦੇ ਮਿੱਤਰਾਂ ਨੇ ਹਲੋ, ਇਹ ਸਾਰੇ ਤਕਰੀਬਨ ਸਾਡੇ ਉਹ ਗਾਹਕ ਆ ਜਿਹੜੇ ਰਾਸ ਡੌਰ ਸਟਾਸੇ ਨੰਬਰ ਸਵਾਏ ਉਹਦਾ ਇੱਕ ਨੇਸ਼ਨ ਸਟਾਮ ਕੁੰਡੇ। ਇਹ ਉਹ ਜਰਮਨੀ ਭਾਸ਼ਾ ਜਿਹੜੀ ਹੈ ਬਾਬੇ, ਕਹਿ ਸਕਦੇ ਆ ਕਿ ਨਹੀਂ ਇੰਗਲਿਸ਼ ਨਾਲ ਨਹੀਂ ਰਲਦੀ, ਅਤੇ ਸਿਰਫ ਜਰਮਨੀ ਭਾਸ਼ਾ ਆਸਟਰੀਆ, ਜਰਮਨੀ, ਮੇਰਾ ਖਿਆਲ ਆ ਸਵਿਟਜ਼ਰਲੈਂਡ ਅਤੇ ਹਾਲੈਂਡ, ਇਹਨਾਂ ਤਿੰਨਾਂ ਚੌਵਾਂ ਦੇਸ਼ਾਂ ਦੇ ਵਿੱਚ ਬੋਲੀ ਜਾਂਦੀ ਆ। ਮਤਲਬ ਸਭ ਤੋਂ ਜਿਹੜੀ ਭਾਸ਼ਾ ਜ਼ਿਆਦਾ ਬੋਲਣ ਵਾਲੀ ਉਹ ਹੈਗੀ ਆ ਸਪਾਨਿਸ਼, ਅਤੇ ਸਪਾਨਿਸ਼ ਵੀ ਬੋਲ ਲਈਦੀ ਆ। ਆਹ ਵੇਖੋ, ਆਹ ਮਾਤਾ ਨਾਲ ਗੱਲਾਂ ਕਰਨ ਡਿਆ। ਉੱਥੋਂ ਪਿੰਡੋਂ ਦੇ ਸਿੱਖ ਕੇ ਅੰਗਰੇਜ਼ੀ ਆਏ ਸੀ, ਪਰ ਇੱਥੇ ਲੋੜ ਹੀ ਨਹੀਂ ਪਈ, ਇੱਥੇ ਜਰਮਨੀ ਭਾਸ਼ਾ ਵਾ। ਅਤੇ ਆਓ ਤੁਹਾਨੂੰ ਦਿਖਾਉਂਦੇ ਹੁਣ। ਚੱਲ ਮਾਰਟਿਨ, ਇਹਦਾ ਵੀ ਟੱਬਰ ਆਇਆ। ਆਹ ਵੇਖੋ ਕਿੱਦਾਂ ਰੌਣਕਾਂ ਲੱਗੀਆਂ ਹੈ, ਬੰਦਾ ਤੇ ਬੁੜੀਆਂ ਵਾਲੇ ਹਾਲ ਕੀਤੇ ਆ। Was willst du, Mario?
Was?
Starke Mann Mario von Deutschland. Gute Mann. ਮੱਖੀਆਂ ਬਹਿਣੇ ਨਹਾ ਲਿਆ ਕਰ ਮਰੇ। ਤੇ ਆਓ ਚੱਲਦੇ ਹਾਂ, ਹੁਣ ਤੁਹਾਨੂੰ ਅੰਦਰ ਦਿਖਾਉਂਦੇ ਹਾਂ ਸਾਡੀ ਬਾਰ। ਤੇ ਐਦਾਂ ਹੁੰਦੇ ਕੰਮ, ਐਦਾਂ ਹੁੰਦੀਆਂ ਗੱਲਾਂ ਬਾਤਾਂ।
Weiß ja nicht, was du möchtest, ne?
ਆਹ ਦੇਖੋ,
Deswegen kommst du mit rein. Und dann suchen wir uns eins aus.
ਆਹ ਦੇਖੋ।
Äh, Eiswürfel. In, äh, nee, nee, äh, äh, Eis zum Lecken, richtig in der Waffel. Ach, haben sie nicht?
Nur in, nur im Freibad.
Ach so.